ਨਹੀਂ ਮਿਲੇ, ਸਾਡੇ ਨਾਲ ਕੰਟੈਕਟ ਕਰੋ, ਉਹਦੇ ਦਵਾਏ ਜਾਣਗੇ।
ਬੇਈਮਾਨ ਟੋਲਾ ਕਰਦਾ ਕੀ? ਹੇਰਾ ਫੇਰੀ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ! ਬੇਈਮਾਨ ਭਗਵੰਤ ਮਾਨ ਨੂੰ ਚੱਲਦਾ ਕਰੋ। ਤਾਂ ਤੁਸੀਂ ਵੀ ਦਫ਼ਤਰਾਂ ਦੇ ਵਿੱਚ ਨਹੀਂ ਬੈਠੋਗੇ। ਇਹ ਜੇ ਨਰੇਗਾ ਚੱਲੀ ਹੈ ਤਾਂ ਦਫ਼ਤਰ ਚੱਲ ਪਏ, ਨਹੀਂ ਪਹਿਲਾਂ ਕੌਣ ਦਫ਼ਤਰਾਂ ਨੂੰ ਦੇਖਦਾ ਸੀ? ਇਹਨਾਂ ਨਾਲ ਵੀ ਜਿਹਨਾਂ ਵੀ ਜ਼ਿਆਦਾ ਲਾਉਣੀ ਆ, ਨਾਰੇ ਦੇ ਨਾਲ ਮੇਰੇ ਭੈਣਾਂ ਉੱਠ ਕੇ ਜਵਾਬ ਦਿਓ, ਫਿਰ ਮੈਂ ਸਾਰਿਆਂ ਦਾ ਧੰਨਵਾਦ ਕਰੂੰਗੀ। ਮੋਦੀ ਸਰਕਾਰ, ਮੋਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਹੁਣ ਕੁਛ ਹਲੇ ਵੀ ਮੈਂ ਕਹਿੰਦੀ ਆ, ਸਾਰੀਆਂ ਉੱਠ ਕੇ ਭੈਣਾਂ ਨਹੀਂ ਆਈਆਂ। 9 ਜੁਲਾਈ ਦੀ ਆਪਣੀ ਹੜਤਾਲ ਹੈ, ਸਾਰੀਆਂ ਆਓ। ਹਜੇ ਵੀ ਮੈਂ ਕਹਿੰਦੀ ਹਾਂ ਘੱਟ ਹੈ। ਸਾਨੂੰ ਆਪਾਂ ਸਬਕ ਸਿਖਾਈਏ ਵੀ ਸਾਡੇ ਵਿੱਚ ਵੀ ਕੁਛ ਹੈਗਾ ਰੋਸਾ, ਅਸੀਂ ਵੀ ਤੁਹਾਨੂੰ ਕੁਰਸੀ ਤੇ ਖਾ ਜਾਣਦੇ ਹਾਂ, ਖਿੱਚ ਲਵਾਂਗੇ ਕੁਰਸੀ ਇਹਨਾਂ ਦੇ ਥੱਲੇ, ਜਿਹੜੇ ਏਸੀਆਂ ਥੱਲੇ ਬੈਠੇ ਨੇ, ਜਿਹੜੇ ਆਪਣੀ ਗੱਲ ਨਹੀਂ ਸੁਣਦੇ। ਆ ਨਰੇਗਾ ਵਾਲੀਆਂ ਭੈਣਾਂ ਕਾਰਡਾਂ ਵਾਸਤੇ।
ਮੈਂ ਭੋਲਾ ਸਿੰਘ ਕਲਾਲ ਮਾਜਰਾ, ਸੀਟੀਯੂ ਪੰਜਾਬ। ਅੱਜ ਜਿਹੜਾ ਸਾਡਾ ਇੱਥੇ ਪ੍ਰੋਟੈਸਟ ਹੈ, ਇਹ ਜਿਹੜੀਆਂ ਦੇਸ਼ ਭਰ ਦੀਆਂ ਕੇਂਦਰੀ ਮਜ਼ਦੂਰਾਂ ਦੀਆਂ ਟ੍ਰੇਡ ਯੂਨੀਅਨਾਂ ਤੇ ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ ਵੱਲੋਂ ਅੱਜ ਸਮੁੱਚੇ ਦੇਸ਼ ਦੇ ਵਿੱਚ ਜਿਹੜੀਆਂ ਕੇਂਦਰ ਸਰਕਾਰ ਦੀਆਂ ਮਿਹਨਤਕਸ਼ ਲੋਕ ਵਿਰੋਧੀ ਜਿਹੜੀਆਂ ਨੀਤੀਆਂ ਤੇ ਸਰਮਾਏਦਾਰ ਕਾਰਪੋਰੇਟ ਘਰਾਣਿਆਂ ਦੇ ਪੱਖ ਦੀਆਂ ਨੀਤੀਆਂ ਨੂੰ ਲੈ ਕੇ ਇਹ ਅੱਜ ਹੜਤਾਲ ਕੀਤੀ ਜਾਣੀ ਸੀ, ਪਰ ਉਹ ਹੜਤਾਲ ਇੱਥੇ ਆ ਜੰਗ ਦੇ ਕਾਰਨ ਮੁਲਤਵੀ ਕਰ ਦਿੱਤੀ ਗਈ ਸੀ ਤੇ ਇਹਦੇ ਵਿੱਚ ਐਲਾਨ ਕੀਤਾ ਗਿਆ ਸੀ ਕਿ ਰੋਸ ਰੈਲੀਆਂ ਕੀਤੀਆਂ ਜਾਣ। ਉਸੇ ਲੜੀ ਵਜੋਂ ਅੱਜ ਅਸੀਂ ਇੱਥੇ ਜਿਹੜਾ ਰੋਸ ਰੈਲੀਆਂ ਕਰ ਰਹੇ ਹਾਂ ਤੇ ਇਹਦੇ 'ਚ ਇਹ ਆ ਵੀ ਜੋ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਜਿਹੜੀਆਂ ਲੋਕ ਵਿਰੋਧੀ ਸੰਸਾਰੀਕਰਨ, ਉਦਾਰੀਕਰਨ, ਨਿੱਜੀਕਰਨ ਦੀਆਂ ਜੋ ਨੀਤੀਆਂ ਨੇ, ਜਿਨ੍ਹਾਂ ਨੀਤੀਆਂ ਦੇ ਤਹਿਤ ਦੇਸ਼ ਦੇ ਅੰਦਰ ਲਗਾਤਾਰ ਜਿਹੜੀ ਬੇਰੁਜ਼ਗਾਰੀ ਆ, ਉਹ ਵੱਧ ਰਹੀ ਆ ਤੇ ਜਿਹੜੀਆਂ ਮੋਦੀ ਸਰਕਾਰ ਦੀਆਂ ਫਿਰਕਾ ਪ੍ਰਸਤੀ ਫੈਲਾਉਣ ਵਾਲੀਆਂ ਜਿਹੜੀਆਂ ਨੀਤੀਆਂ ਨੇ ਤੇ ਉਹਨਾਂ ਦੇ ਵਿੱਚ ਧਰਮਾਂ ਦੇ ਨਾਂ ਤੇ, ਜਾਤਾਂ ਦੇ ਨਾਂ ਤੇ ਜਿਹੜੇ ਦੇਸ਼ ਦੇ ਵਿੱਚ ਫਿਰਕਾ ਪ੍ਰਸਤੀ ਫੈਲਾਈ ਜਾ ਰਹੀ ਹੈ, ਉਹਦੇ ਵਿਰੁੱਧ ਹੈ। ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੇ ਕੇਂਦਰ ਸਰਕਾਰ ਨੇ ਜਿਹੜੇ ਨਿੱਜੀ ਪਬਲਿਕ ਅਦਾਰੇ ਸੀ ਤੇ ਜਿਹੜਾ ਉਹ ਸਾਰਾ ਉਹਨਾਂ ਨੂੰ ਪ੍ਰਾਈਵੇਟ ਹੱਥਾਂ 'ਚ ਦਿੱਤਾ ਗਿਆ, ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਦਿੱਤਾ ਗਿਆ, ਜਿਸ ਕਰਕੇ ਸਰਕਾਰੀ ਵਿਭਾਗਾਂ ਦੇ ਵਿੱਚ ਸਾਡੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਕਿਤੇ ਕੋਈ ਪੱਕੀ ਨੌਕਰੀ, ਰੁਜ਼ਗਾਰ ਨਹੀਂ ਮਿਲ ਰਿਹਾ ਤੇ ਜਿਹੜੇ ਨਿਗੂਣੀਆਂ ਜਿਹੀਆਂ ਤਨਖਾਹਾਂ ਤੇ ਠੇਕੇਦਾਰੀ ਸਿਸਟਮ ਅਧੀਨ ਭਰਤੀ ਕੀਤੇ ਜਾ ਰਹੇ ਨੇ। ਤੇ ਇਸ ਕਰਕੇ ਜਿਹੜੇ ਸਾਡੇ ਪਿੰਡਾਂ ਦੇ ਮਜ਼ਦੂਰ ਆ, ਉਹ ਖੇਤੀ ਖੇਤਰ ਚੋਂ ਵਿੱਚ ਬਾਹਰ ਹੋ ਚੁੱਕੇ ਨੇ। ਅੱਜ ਸਾਡੇ ਜਿਹੜਾ ਕਿਸਾਨ ਵਰਗ ਆ, ਉਹਨਾਂ ਨੂੰ ਜਿਹੜੇ ਫਸਲਾਂ ਦੇ ਉੱਤੇ ਜੋ ਐਮਐਸਪੀ ਦੀ ਮੰਗ ਕਰਦੇ ਨੇ, ਉਹਨਾਂ ਨੂੰ ਐਮਐਸਪੀ ਨਹੀਂ ਦਿੱਤੀ ਜਾ ਰਹੀ। ਇਸ ਕਰਕੇ ਇੱਥੇ ਜਿਹੜਾ ਮਾਹੌਲ ਹੈ, ਉਹ ਕਾਰਪੋਰੇਟ ਘਰਾਣਿਆਂ ਦੇ ਪੱਖ ਦੇ ਵਿੱਚ ਤੇ ਮਿਹਨਤਕਸ਼ ਲੋਕਾਂ ਦੇ ਉਹ ਵਿਰੁੱਧ ਉਹ ਬਣਾਇਆ ਜਾ ਰਿਹਾ। ਤੇ ਇੱਥੇ ਜਿਹੜੀ ਆਪਣੀ ਇਹ ਕੇਂਦਰ ਦੀ ਸਰਕਾਰ ਆ, ਮੋਦੀ ਦੀ ਸਰਕਾਰ ਆ, ਉਹ ਦੇਸ਼ ਦੇ ਵਿੱਚ ਆਪਣਾ ਜਿਹੜਾ ਫਿਰਕੂ ਏਜੰਡਾ, ਜਿਹੜਾ ਉਹ ਹਿੰਦੂਤਵ ਏਜੰਡਾ, ਉਹ ਲਾਗੂ ਕਰਨ ਜਾ ਰਹੀ ਹੈ। ਇਸ ਲਈ ਅਸੀਂ ਇੱਥੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ 9 ਤਰੀਕ ਆ, 9 ਜੁਲਾਈ ਨੂੰ ਜਿਹੜੀਆਂ ਕੇਂਦਰ ਦੀਆਂ ਮਜ਼ਦੂਰਾਂ ਦੀਆਂ ਟ੍ਰੇਡ ਯੂਨੀਅਨਾਂ ਤੇ ਮੁਲਾਜ਼ਮਾਂ ਦੀਆਂ ਫੈਡਰੇਸ਼ਨਾਂ ਵੱਲੋਂ ਤੇ ਉਹ ਅਸੀਂ ਫਿਰ ਹੜਤਾਲ ਕਰ ਰਹੇ ਹਾਂ ਇਹ 9 ਜੁਲਾਈ ਨੂੰ, ਤੇ ਉਹਦੇ ਲਈ ਅਸੀਂ ਹੁਣੇ ਤੋਂ ਉਹਦੀ ਪੂਰੀ ਤਿਆਰੀ ਕਰਾਂਗੇ।
ਮੇਰਾ ਨਾਮ comrade Jagraj Rama, All India Trade Union AITUC ਦਾ ਸੈਕਟਰੀ। ਕਿਉਂਕਿ ਅੱਜ ਦਾ ਜਿਹੜਾ ਪ੍ਰਦਰਸ਼ਨ ਹੈ, ਹਿੰਦੁਸਤਾਨ ਦੀਆਂ ਜਿਹੜਾ 11 ਟ੍ਰੇਡ ਯੂਨੀਅਨਾਂ ਨੇ ਸਾਂਝਾ ਫੈਸਲਾ ਕੀਤਾ। ਪਹਿਲਾਂ 20 ਮਈ ਦੀ ਹੜਤਾਲ ਦਾ ਸੀ, ਪਰ ਪੁਲਵਾਮਾ ਦੇ ਵਿੱਚ ਜਿਹੜੀ ਘਟਨਾ ਵਾਪਰ ਗਈ, ਉਹਨੂੰ ਮੁੱਖ ਰੱਖਦਿਆਂ ਅਸੀਂ 9 ਜੁਲਾਈ ਨੂੰ ਜਿਹੜੀ ਦੇਸ਼ ਪੱਧਰ ਦੀ ਹੜਤਾਲ ਕਰ ਰਹੇ ਹਾਂ, ਕਿਉਂਕਿ ਮੋਦੀ ਦੀਆਂ ਜਿਹੜੀਆਂ ਨੀਤੀਆਂ, ਮੋਦੀ ਨੇ 39 ਕੋਡ ਜਿਹੜੇ ਮਜ਼ਦੂਰਾਂ ਦੀ ਖਾਤਰ ਬਣੇ ਸੀ, ਜਥੇਬੰਦੀ ਬਣਾਉਣੀ, ਤਨਖਾਹਾਂ 'ਚ ਵਾਧਾ ਕਰਾਉਣਾ, ਉਹ 39 ਕੋਡ ਖਤਮ ਕਰਕੇ ਚਾਰ ਕੋਡ ਲਿਆਂਦੇ ਆ ਹਿੰਦੁਸਤਾਨ 'ਚ, ਜਿਹਦੇ ਵਿੱਚ ਸਾਡੀ ਭਗਵੰਤ ਮਾਨ ਨੇ ਇਹ ਸ਼ੁਰੂ ਵੀ ਕਰਤਾ ਸੀ, ਕਿਉਂਕਿ 12 ਘੰਟੇ ਦੀ ਡਿਊਟੀ, 1886 ਤਾਂ 8 ਘੰਟੇ ਦੀ ਡਿਊਟੀ ਕਰਾਈ, ਪਰ 134 ਸਾਲਾਂ ਬਾਅਦ ਭਗਵੰਤ ਮਾਨ 12 ਘੰਟੇ ਦੀ ਡਿਊਟੀ ਲਾਗੂ ਕਰਨ ਦੀਆਂ ਚਿੱਠੀਆਂ ਕੱਢਦਾ, ਉਹਦੇ ਵਿਰੁੱਧ ਪੰਜਾਬ ਦਾ ਤੇ ਜੋ ਪੰਜਾਬ ਦੇ ਲੋਕਾਂ ਦੇ ਨਾਲ ਵਾਅਦੇ ਕੀਤੇ, ਚਾਹੇ ਮਜ਼ਦੂਰਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ, ਮਿਹਨਤਕਸ਼ ਲੋਕਾਂ ਦੇ ਨਾਲ ਔਰ ਸਾਡੀਆਂ ਭੈਣਾਂ ਦੇ ਨਾਲ 1-1 ਹਜ਼ਾਰ ਰੁਪਈਏ ਦਾ ਜਿਹੜਾ ਦੇਣ ਦਾ ਵਾਅਦਾ ਕੀਤਾ, ਪਰ ਉਹ ਵਾਅਦੇ ਇਹਦੇ ਵਫਾ ਨਹੀਂ ਹੋਏ ਔਰ ਉਲਟਾ ਮਜ਼ਦੂਰਾਂ ਤੇ ਕੇਸ ਵੀ ਬਣਾਏ ਜਾ ਰਹੇ ਹੈ ਔਰ ਧਰਨੇ ਮੁਜ਼ਾਹਰਿਆਂ ਤੇ ਪਾਬੰਦੀ ਵੀ ਕੀਤੀ ਜਾ ਰਹੀ ਹੈ, ਜਿਹਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ ਤੇ ਮੋਦੀ ਸਰਕਾਰ ਦੇ ਖਿਲਾਫ ਆਉਣ ਵਾਲੀ 9 ਜੁਲਾਈ ਨੂੰ ਬਹੁਤ ਵੱਡੇ ਪ੍ਰੋਟੈਸਟ ਵੀ ਹੋਣਗੇ ਤੇ ਸਾਰਾ ਪੰਜਾਬ ਬੰਦ ਵੀ ਕਰਾਂਗੇ। ਬਾਜ਼ਾਰਾਂ ਦੇ ਵਿੱਚ ਮਾਰਚ ਕਰਕੇ ਲੋਕਾਂ ਨੂੰ ਅਪੀਲ ਕਰਾਂਗੇ, ਕਿਉਂਕਿ ਮੋਦੀ ਦੀਆਂ ਨੀਤੀਆਂ ਇਹ ਸਰਮਾਏਦਾਰਾਂ ਨੂੰ ਪਾਲਣ ਦੀਆਂ, ਮਜ਼ਦੂਰਾਂ ਨੂੰ ਕੁਚਲਣ ਦੀਆਂ, ਕਿਉਂਕਿ ਸਰਮਾਏਦਾਰਾਂ ਦੇ ਕਰਜ਼ੇ ਮਾਫ ਹੈ, ਪਰ ਸਾਡੇ ਕਰਜ਼ਿਆਂ ਦੀ ਬਦੌਲਤ ਬੰਦੇ ਆਤਮ ਹੱਤਿਆ ਕਰ ਰਹੇ ਆ। ਪੰਜਾਬ ਦੇ ਲੋਕਾਂ ਨੂੰ ਭੱਠੀ 'ਚ ਝੋਕਿਆ ਜਾ ਰਿਹਾ। ਹਿੰਦੂ ਸਿੱਖ ਦਾ ਪਾੜਾ ਪਾਉਣ ਦੀ ਖਾਤਰ ਤਰ੍ਹਾਂ ਤਰ੍ਹਾਂ ਦੀਆਂ ਵਿਚਾਰਧਾਰਾ ਇੱਥੇ ਲਾਗੂ ਕਰਨ ਦਾ ਯਤਨ ਕੀਤਾ ਜਾ ਰਿਹਾ। ਪਰ ਅਸੀਂ ਲਾਲ ਝੰਡੇ ਦੇ ਸਿਪਾਹੀ, ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ, ਔਰ ਜਿਹੜਾ ਮੋਦੀ ਸਾਡੇ ਉਸ ਸੰਵਿਧਾਨ ਦੇ ਨਿਰਮਾਤਾ ਡਾਕਟਰ ਅੰਬੇਦਕਰ ਦੇ ਬੁੱਤ ਤੁੜਵਾ ਰਿਹਾ, ਉਹਦੇ ਜਿਉਂਦੇ ਨਾਲ ਕੀ ਹਾਲ ਕਰਦਾ ਹੋਊਗਾ। ਉਹਦੇ ਵਿਰੋਧ ਦੇ ਵਿੱਚ ਅਸੀਂ ਭਾਈਚਾਰਕ ਸਾਂਝ ਨੂੰ ਕਾਇਮ ਰੱਖਾਂਗੇ, ਹਿੰਦੂ ਸਿੱਖ ਦਾ ਪਾੜਾ ਨਹੀਂ ਪੈਣ ਦੇਵਾਂਗੇ, ਮੁਸਲਮਾਨਾਂ ਪ੍ਰਤੀ ਜਿਹੜੀ ਜ਼ਹਿਰ ਹੈ ਉਹਨੂੰ ਨਹੀਂ ਪਾਉਣ ਦੇਵਾਂਗੇ। ਅਸੀਂ ਭਾਈਚਾਰਕ ਪਿਆਰ ਰੱਖਣ ਦੀ ਖਾਤਰ ਇਹ 9 ਜੁਲਾਈ ਦੀ ਹੜਤਾਲ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਕਾਮਯਾਬ ਹੋਵਾਂਗੇ ਤੇ ਮੋਦੀ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ ਇਹ ਹੜਤਾਲ ਕੀਤੀ ਜਾ ਰਹੀ ਹੈ।